ਅੱਜ 350 ਸਾਲਾਂ ਦੇ ਦਿਨ ਮਾਰੀ ਅੱਜ ਹਲਕਾ ਸਨੌਰ ਵੱਲੋਂ ਹਲਕਾ ਸਨੌਰ ਦੀ ਸਹੁਤ ਸੰਗਤ ਵੱਲੋਂ ਔਰ ਸਾਹ ਹਰਿੰਦਰਪਾਲ ਸਿੰਘ ਚੰਦੂ ਮਾਦਰਾ ਸਾਹਿਰ ਜਰਨੈਲ ਸਿੰਘ ਕਰਤਾਰ ਪਰ ਉਹਨਾਂ ਨੇ ਯਤਨ ਕਰਕੇ ਸਹੁਤੇ ਸਰਕ ਜਹਦਾ ਰਾਤ ਸਹੁਤੀ ਸੰਗਤ ਨੂੰ ਨਾਲ ਲੈ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਸਮਾਗਮ ਜਿਹੜਾ ਹੈ ਉਹ ਅੱਜ ਪਾਸ਼ੇ ਨੌਵੀਂ ਗੁਰਦੁਆਰਾ ਸ੍ਰੀ ਬਾਦਗਰ ਸਾਹਿਬ ਵਿਖੇ ਬੜੇ ਉਤਮ ਸਰਦਾ ਤੇ ਸਰਕਾਰ ਨਾ ਬਨਾਇਆ ਔਰ ਸੰਗਤਾਂ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਉਹ ਮਹਾਨ ਉਪਦੇਸ਼ ਭੈ ਕਾਹੂ ਕੋ ਦੇਤ ਨਹਿ ਨਾ ਭੈ ਮਾਨਤਾਨ ਜਿਓ ਔਰ ਜਿਨੇ ਦੋ ਨਾ ਡਰੋ ਨਾ ਡਰਾਓ ਉਹ ਅੱਜ ਇਨਾਂ ਸਮਾਗਮਾਂ ਵਿੱਚ ਸੰਗਤ ਤੱਕ ਪਹੁੰਚਾਉਣ ਦਾ ਯਤਨ ਸਾਡੇ ਰਾਗੀ ਜਥਿਆਂ ਨੇ ਢਾਡੀ ਜਥਿਆਂ ਨੇ ਕਵੀਸ਼ਰੀ ਔਰ ਕਵੀ ਸਹਿਵਾਨਾ ਨੇ ਯਤਨ ਕੀਤਾ ਪੰਥਕ ਆਗੂਆਂ ਨੇ ਪੰਥਕ ਵਿਚਾਰ ਧਾਰਾ ਵਾਲੇ ਲੋਕਾਂ ਨੇ ਕਿ ਅੱਜ ਜਿਸ ਤਰ੍ਹਾਂ ਦਾ ਤਣਾਅ ਟਕਰਾਹ ਵਿਵਾਦ ਮਲ ਇੱਕ ਡਰ ਸਹਿਮ ਦਾ ਮਾਹੌਲ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ ਬਣਿਆ ਉਸ ਡਰ ਭੈ ਦੇ ਸਹਿਮ ਦੇ ਮਾਹੌਲ ਨੂੰ ਤੋੜਨ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਰਸਤੇ ਤੇ ਚੱਲਣ ਦੀ ਲੋੜ ਆ ਪੈ ਕਾਹ ਨੂੰ ਦੇਤ ਨਹੀਂ ਨਾ ਪੈਮਾਨ ਤਾਣ ਸੋ ਅੱਜ ਮੈਂ ਕਹਿ ਸਕਦਾ ਕਿ ਸਾਨੂੰ ਜਿਸ ਤਰ੍ਹਾਂ ਦੇ ਮੁਲਕ ਦੇ ਹਾਲਾਤ ਨੇ ਇਹਨਾਂ ਹਾਲਾਤਾਂ ਦੇ ਵਿੱਚ ਬੜੀ ਸੰਜੀਦਗੀ ਨਾਲ ਦੇਖਣ ਦੀ ਲੋੜ ਆ ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰੇ ਧਰਮਾਂ ਦਾ ਸਨਮਾਨ ਕਰਨ ਦੀ ਗੱਲ ਧਰਮ ਦੀ ਆਜ਼ਾਦੀ ਦੀ ਗੱਲ ਔਰ ਮਨੁੱਖੀ ਹੱਕਾਂ ਦੀ ਰਾਖੀ ਲਈ ਕੁਰਬਾਨੀ ਕਰਨ ਦੀ ਜਾਤ ਸਾਨੂੰ ਸਿਖਾਈ ਆ ਅੱਜ ਸਾਡੇ ਹੀ ਹੱਕ ਖੋਏ ਜਾ ਰਹੇ ਨੇ ਅੱਜ ਸਾਡੇ ਹੀ ਹੱਕਾਂ ਤੇ ਹਮਲੇ ਹੋ ਰਹੇ ਨੇ ਅੱਜ ਸਾਨੂੰ ਹੀ ਦਬਾ ਕੇ ਰੱਖਣ ਦੇ ਟੇਡੇ ਢੰਗ ਨਾਲ ਯਤਨ ਹੋ ਰਹੇ ਨੇ ਕੇਂਦਰ ਸਰਕਾਰ ਵੱਲੋਂ ਹੁਣੇ ਹੁਣ ਕੱਲ ਜਿਹੜਾ ਕੇਂਦਰੀ ਸੰਸਦਿਕ ਵਿਧਾਨ ਭਾਰ ਦੇ ਵਿਧਾਨ ਦੇ ਵਿੱਚ ਤਬ ਦਿੱਲੀ ਕਰਕੇ 131ਵੀਂ ਸੋਧ ਲਿਆਉਣ ਦੇ ਕੰਸੂਆਂ ਆ ਰਹੀਆਂ ਨੇ ਔਰ ਉਹਦੇ ਰਾਹੀਂ ਚੰਡੀਗੜ੍ਹ ਨੂੰ ਪੱਕੇ ਤੌਰ ਤੇ ਯੂਟੀ ਬਣਾਉਣ ਦੇ ਯਤਨ ਹੋ ਰਹੇ ਨੇ ਆ ਰਹੇ ਪਾਰਲੀਮੈਂਟ ਦੇ ਸਰਦ ਰੁੱਤ ਸੈਸ਼ਨ ਦੇ ਵਿੱਚ ਇਹ ਬੜੀ ਖਤਰਨਾਕ ਖੇਡ ਖੇਡੀ ਜਾ ਰਹੀ ਆ ਇਹ ਉਹਨਾਂ ਰਾਹਾਂ ਤੇ ਕੇਂਦਰ ਸਰਕਾਰ ਚੱਲਣ ਲੱਗੀ ਆ ਜਿਹੜੇ ਰਾਹਾਂ ਤੇ ਕਿਸੇ ਟਾਈਮ ਕਾਂਗਰਸ ਪਾਰਟੀ ਦੀ ਸਰਕਾਰ ਚੱਲੀ ਤੇ ਉਹ ਸਰਕਾਰ ਨੂੰ ਮੂੰਹਦੀ ਖਾਣੀ ਪਈ ਤੇ ਅੱਜ ਅਸੀਂ ਤਾੜਨਾ ਕਰਦੇ ਆਂ ਕਿ ਕੇਂਦਰ ਸਰਕਾਰ ਅੱਜ ਦੀ ਜਿਹੜੀ ਹੈ ਉਹਨੂੰ ਉਸ ਰਾਹ ਤੇ ਨਹੀਂ ਚੱਲਣਾ ਚਾਹੀਦਾ ਔਰ ਪੰਜਾਬ ਦੇ ਬਾਰ ਬਾਰ ਚੁੰਡੀਆਂ ਵੱਢਣ ਦੇ ਰਸਤੇ ਤੋਂ ਗੁਰੇਜ਼ ਕਰਨਾ ਚਾਹੀਦਾ ਪਹਿਲਾਂ ਸਾਡੇ ਧਰਮ ਤੇ ਕਬਜ਼ਾ ਕਰ ਲਿਆ ਫਿਰ 50 ਕਿਲੋਮੀਟਰ ਬੀਐਸਐਪ ਬਠਾਟੀ ਲੈਣ ਕੇ ਪੰਜਾਬ ਦੀ ਧਰਤੀ ਤੇ ਫਿਰ ਚੰਡੀਗੜ੍ਹ ਦਾ ਕੁਝ ਹਿੱਸਾ ਹਰਿਆਣੇ ਨੂੰ ਦੇਣ ਦਾ ਫੈਸਲਾ ਕਰ ਲਿਆ 60 40 ਦੀ ਰੇਸ਼ੋ ਖਤਮ ਕਰ ਲਈ ਕਰਦੀ ਹੁਣ 131ਵੀਂ ਸੋਧ ਲਿਆਣ ਕੇ ਸੰਵਿਧਾਨ ਵਿੱਚ ਸੋਧ ਕਰਕੇ ਪੱਕੇ ਤੌਰ ਤੇ ਚੰਡੀਗੜ੍ਹ ਨੂੰ ਯੂਟੀ ਬਣਾ ਕੇ ਪੱਕੇ ਤੌਰ ਤੇ ਪੰਜਾਬ ਦਾ ਹੱਕ ਚੰਡੀਗੜ੍ਹ ਤੋਂ ਖਤਮ ਕਰਦੀ ਗੱਲ ਕੀਤੀ ਹੈ ਰੀਅਰਗੇਨ ਐਕਟ ਜਿਹੜਾ ਬਣਿਆ ਪੰਜਾਬ ਹਰਿਆਣਾ ਦਾ ਉਹਦੇ ਤਹਿਤ ਚੰਡੀਗੜ੍ਹ ਪੰਜਾਬ ਦਾ ਹਿੱਸਾ ਸੀ ਜਿਹੜਾ ਫਾਰਮੂਲਾ ਤੈਅ ਕੀਤਾ ਉਸ ਫਾਰਮੂਲੇ ਦੇ ਤਹਿਤ ਪੰਜਾਬ ਦਾ ਹਿੱਸਾ ਚੰਡੀਗੜ੍ਹ ਬਣਦਾ ਪੰਜਾਬ ਦੇ ਪਿੰਡ ਉਜਾੜ ਕੇ ਬਸਿਆ ਸ਼ਹਿਰ ਜਿਹੜਾ ਹੈ ਉਹ ਅਸੀਂ ਕਿਵੇਂ ਕਿਸੇ ਹੋਰ ਪ੍ਰਦੇਸ਼ ਨੂੰ ਦੇ ਸਕਦੇ ਆ ਜਾਂ ਕੇਂਦਰ ਦਾ ਉਹਦੇ ਤੇ ਕਬਜ਼ਾ ਕਿਵੇਂ ਹੋਣ ਦੇ ਸਕਦੇ ਆ ਇਹਦਾ ਗੁੱਡਵਿਲ ਦੇ ਖਾਤਰ ਪੰਜਾਬ ਦੇ ਬਰੇਰੇ ਹਿੱਤਾਂ ਦੇ ਖਾਤਰ ਅਸੀਂ ਵਕਤੀ ਤੌਰ ਤੇ ਸਾਂਝੀ ਰਾਜਧਾਨੀ ਪ੍ਰਮਾਨ ਕਰ ਲਿਆ ਉਸ ਸਮੇਂ ਸਾਡੇ ਲੀਡਰ ਸਾਹਿਬਾਨ ਨੇ ਤੇ ਹੁਣ ਪੱਕੇ ਤੌਰ ਤੇ ਤੇ ਕਬਜ਼ਾ ਕਰਕੇ ਬੈਠਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ ਸੋ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਦੇ ਦਿਹਾੜੇ ਤੇ ਜਦੋਂ ਅਸੀਂ 350 ਸਾਲਾ ਮਨਾ ਰਹੇ ਆ ਦੇਸ਼ ਔਰ ਦੁਨੀਆ ਭਰ ਦੇ ਵਿੱਚ ਭਾਰਤ ਦੇ ਮਾਂ ਜੋ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉਹਨਾਂ ਦੀ ਸਰਕਾਰ ਵੱਲੋਂ ਬੜੇ ਸ਼ਰਧਾ ਦੇ ਸਤਿਕਾਰ ਨਾਲ ਇਸ ਦਿਨ ਨੂੰ ਮਨਾਇਆ ਜਾ ਰਿਹਾ ਹੋਰ ਸੰਸਥਾਵਾਂ ਵੱਲੋਂ ਮਨਾਇਆ ਜਾ ਰਿਹਾ ਪੰਜਾਬ ਦੀ ਸਰਕਾਰ ਵੱਲੋਂ ਮਨਾਇਆ ਜਾ ਰਿਹਾ ਪਰ ਐਸੇ ਸਮੇਂ ਤੇ ਇਸ ਤਰ੍ਹਾਂ ਦਾ ਵਿਵਾਦ ਖੜਾ ਕਰਨਾ ਇਸ ਤਰ੍ਹਾਂ ਦਾ ਖੱਲਲ ਖੜਾ ਕਰਨਾ ਕਦੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਪੰਜਾਬੀਆਂ ਦਾ ਕਬਜ਼ਾ ਦੂਰ ਕਰਕੇ ਸਿੱਧੇ ਤੌਰ ਤੇ ਅਧਿਕਾਰ ਖੇਤਰ ਦੇ ਵਿੱਚ ਖੁਦਮੁਖਤਾਰੀ ਵਿੱਦਿਆ ਕਾਰਧਾਂ ਦੀ ਖਤਮ ਕਰਕੇ ਉੱਥੇ ਵੀ ਖੇਡ ਖੇਡੀ ਜਾ ਰਹੀ ਆ ਸੋ ਇਸ ਤਰ੍ਹਾਂ ਦੀਆਂ ਖੇਡਾਂ ਖੇਡਣੀਆਂ ਕਿਸੇ ਤਰ੍ਹਾਂ ਵੀ ਦੇ ਦੇ ਹਿੱਤ ਚਰੀ ਹੈ ਪੰਜਾਬ ਦੇ ਲਈ ਜਰੂਰ ਅਸੀਂ ਚਾਹਾਂਗੇ ਪੰਜਾਬ ਦੀ ਸਰਕਾਰ ਨੂੰ ਵੀ ਕਿ ਉਹ ਪੰਜਾਬ ਦੇ ਵਾਲੀਵਾਰਸ ਦੇ ਤੌਰ ਤੇ ਅੱਗੇ ਆਉਣ ਉਹ ਪੰਜਾਬ ਦੇ ਹੱਕਾਂ ਲਈ ਪਹਿਲ ਕਰਮੀ ਕਰਨ ਉਹ ਪੰਜਾਬ ਨੂੰ ਜਿਸ ਤਰ੍ਹਾਂ ਲਾਵਾਰਥ ਬਣਾ ਕੇ ਉਜੜਿਆ ਬਣਾ ਕੇ ਪੰਜਾਬ ਨੂੰ ਮਤਲਬ ਇੱਕ ਕਿਸਮ ਦਾ ਦਿੱਲੀ ਦੇ ਹਵਾਲੇ ਕਰਕੇ ਮਤਲਬ ਬਿਲਕੁਲ ਪੰਜਾਬ ਦੇ ਇੰਟਰਸਟ ਗਵਾ ਕੇ ਆਪਣੀ ਰਾਜ ਰਾਜਾਛਾਈ ਚੱਲ ਰਹੀ ਆ ਆਪਣੀ ਮਨਮਰਜ਼ੀ ਦੀਆਂ ਖੇਡਾਂ ਖੇਡੀਆਂ ਜਾ ਰਹੀਆਂ ਨੇ ਇਹਨੂੰ ਗਰੇਜ ਕਰਨ ਔਰ ਪੰਜਾਬ ਤੇ ਪੰਜਾਬੀਆਂ ਦੀ ਸਾਂਝੀ ਆਵਾਜ਼ ਸਰਪਾਰਟੀ ਮੀਟਿੰਗ ਛੱਦ ਕੇ ਸਰ ਪਾਰਟੀ ਡੈਲੀਗੇਸ਼ਨ ਲੈ ਜਾ ਕੇ ਪੰਜਾਬ ਦੇ ਹੱਕਾਂ ਦੀ ਗੱਲ ਕੇਂਦਰ ਦੇ ਸਾਹਮਣੇ ਰੱਖਣ ਪਿੱਛੇ ਕਿਸਾਨਾਂ ਨਾਲ ਵੀ ਬਹੁਤ ਵੱਡਾ ਨਿਆਂ ਹੋਇਆ ਕਿਸਾਨਾਂ ਨੂੰ ਵੀ ਕੋਈ ਰਾਹਤ ਨਾ ਦਿੱਲੀ ਤੋਂ ਵਿਸ਼ੇਸ਼ ਮਿਲ ਸਕੇ ਤੇ ਸਾਡੇ ਹੁਣ ਇਲਾਕਿਆਂ ਦੇ ਕਬਜ਼ੇ ਦੀ ਗੱਲ ਸ਼ੁਰੂ ਹੋ ਗਈ ਕਿਉਂਕਿ ਪੰਜਾਬ ਲਾਹਬਾਰਥ ਬਣਿਆ ਫਿਰਦਾ ਪੰਜਾਬ ਦਾ ਕੋਈ ਵਾਰੀਵਾਰ ਸੇ ਨਜ਼ਰ ਨਹੀਂ ਆ ਰਿਹਾ ਪੰਜਾਬ ਲਈ ਬੋਲਣ ਵਾਲਾ ਹੀ ਕੋ ਨਜ਼ਰ ਨਹੀਂ ਆ ਰਿਹਾ ਇਸ ਲਈ ਡਿਊਟੀ ਮੰਗਦੀ ਹੈ ਪੰਜਾਬ ਦੀ ਸਰਕਾਰ ਦੀ ਉਹ ਦਿੱਲੀ ਅਗੇ ਪੰਜਾਬ ਦਾ ਕੇਸ ਰੱਖੇ ਜਦੋਂ ਸਰ ਏਡਾ ਵੱਡਾ 350 ਸਾਲਾ ਮਨਾਇਆ ਜਾ ਰਿਹਾ ਜਿਹੜਾ ਮਨਾਇਆ ਜਾ ਰਿਹਾ ਪਰ ਯੂਪੀ ਤੋਂ ਜਿਹੜੀਆਂ ਗੱਡੀਆਂ ਆ ਰਹੀਆਂ ਨੇ ਜਿਹੜੇ ਨਗਰ ਕੇਟਿੰਗ ਦੇ ਵਿੱਚ ਸ਼ਾਮਲ ਨੇ ਉਹਦੇ ਵਿੱਚ ਪਾਨ ਗੁਟਕਾ ਖਾਂਦੇ ਹੋਏ ਨਜ਼ਰ ਆ ਰਹੇ ਨੇ ਡਰਾਈਵਰ ਵਗੈਰਾ ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਦੇਖੋ ਬੜੇ ਸੌਧੀ ਗੱਲਾਂ ਜੇ ਕਿਤੇ ਪਾਨ ਗੁਟਕਾ ਖਾ ਰਹੇ ਨੇ ਜਾਂ ਕੋਈ ਇਸ ਤਰ੍ਹਾਂ ਦੀ ਜਿਹੜੀ ਤਮਾਕੂ ਤੇ ਦਾ ਵਿਤ ਤਾਂ ਗੁਰੂ ਸਾਹਿਬ ਦਾ ਤਾਂ ਘੋੜਾ ਨਹੀਂ ਸੀ ਭੜਿਆ ਤਮਾਕੂ ਖਾਣ ਵਾਲੇ ਗੁਰੂ ਸਾਹਿਬ ਦੇ ਇਹਨਾਂ ਮਹਾਨ ਸਮਾਗਮਾਂ ਤੇ ਕੋਈ ਹਾਜ਼ਰੀ ਲਾਉਣ ਮਲਤਾ ਚੰਗਾ ਨਹੀਂ ਲੱਗਦਾ ਤੇ ਇਹ ਜਿਹੜੀਆਂ ਪ੍ਰਬੰਧਕ ਨੇ ਜਿਹੜੇ ਉਹਨਾਂ ਨੂੰ ਧਿਆਨ ਦੇਣ ਦੀ ਲੋੜ ਆ ਪ੍ਰਬੰਧਕਾਂ ਦੀ ਜ਼ਿੰਮੇਵਾਰੀ ਆ ਜੇ ਕੋਈ ਇਸ ਕਿਸਮ ਦੀ ਗਸਾਖੀ ਕਰਦਾ ਉਹਨੂੰ ਰੋਕਿਆ ਜਾਵੇ ਔਰ ਉਹ ਤੋਂ ਬਦਲਾ ਇਤਰਾਦੀ ਗੱਲ ਨਾ ਕੀਤੀ ਜਾਵੇ ਇਹ ਪ੍ਰੇਰਣਾ ਸਾਡੀਆਂ ਸੰਸਾਵਾਂ ਨੂੰ ਵੀ ਦੇਣ ਦੀ ਲੋੜ ਆ ਪ੍ਰਬੰਧਕਾਂ ਨੂੰ ਵੀ ਕਹਿਣ ਦੀ ਲੋੜ ਆ